ਜੀ, ਸਤਿ ਸ਼੍ਰੀ ਅਕਾਲ, ਫਿਰ ਤੋਂ ਸਵਾਗਤ ਹੈ ਤੁਹਾਡਾ Skyline Fashion Store ਦੇ ਪੇਜ ਦੇ ਉੱਤੇ। ਜਿੱਦਾਂ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਡੇਲੀ ਨਿਊ ਅਪਡੇਟਸ ਲੈ ਕੇ ਆਉਂਦੇ ਹਾਂ, ਬਹੁਤ ਹੀ ਸੋਹਣੇ ਸੂਟ ਲੈ ਕੇ ਆਉਂਦੇ ਹਾਂ। ਅੱਜ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ, ਚੈੱਕ ਕਰੋ ਜੀ ਸੂਟ। AK tax ਦੇ ਉੱਤੇ ਸੂਟ ਹੋਣਗੇ, ਬਹੁਤ ਹੀ ਸੋਹਣੇ ਸੂਟ ਨੇ, ਚੈੱਕ ਕਰੋ ਜੀ। ਪਿਓਰ ਕਾਟਨ, ਪ੍ਰੀਮੀਅਮ ਕਾਟਨ ਲੱਗੀ ਹੋਈ ਆ, ਸਿੰਪਲ ਸੋਬਰ ਜਾਂ ਬੁਟੀਕ ਸਟਾਈਲ ਪੀਸ ਨੇ। ਚੈੱਕ ਕਰੋ ਪਹਿਲਾਂ, ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟ ਹੋਇਆ ਵਿਆ ਤੇ ਨਾਲ ਬਾਟਮ ਸੇਮ ਟੋਨ ਦੀ ਤੇ ਦੁਪੱਟੇ ਕੰਟਰਾਸਟ ਦੇ ਵਿੱਚ ਆਣਗੇ। ਬਹੁਤ ਸੋਹਣਾ ਬਾਰਡਰ ਬਣਿਆ ਹੋਊਗਾ ਕਮੀਜ਼ ਦੇ ਕਲਰ ਦਾ ਤੇ ਚੈੱਕ ਕਰੋ ਦੁਪੱਟੇ, ਬਹੁਤ ਹੀ ਲੈਂਥੀ ਵਿਡਥੀ ਫੁੱਲ ਪਿਓਰ ਦੇ ਪੂਰੇ ਚੌੜੇ 2.5 ਮੀਟਰ ਦੇ ਦੁਪੱਟੇ ਹੋਣਗੇ। ਕਲਰ ਕਲੈਕਸ਼ਨ ਚੈੱਕ ਕਰੋਗੇ, ਬਹੁਤ ਹੀ ਸੋਹਣੀ ਸੋਹਣੀ ਵੈਰਾਈਟੀ ਆ ਆਪਣੇ ਕੋਲੇ। ਔਰ ਕੋਸ਼ਿਸ਼ ਕਰਦੇ ਹੁੰਦੇ ਆ ਤੁਹਾਡੇ ਲਈ ਡੇਲੀ ਨਿਊ ਅਪਡੇਟਸ ਲੈ ਕੇ ਆਉਂਦੇ ਰਹੀਏ। ਇਦਾਂ ਦੀ ਕਲੈਕਸ਼ਨ ਦੇਖਣ ਦੇ ਲਈ ਤੁਸੀਂ ਸਾਡਾ ਪੇਜ ਵੀ ਜ਼ਰੂਰ ਫੋਲੋ ਕਰਿਆ ਕਰੋ। ਆ ਚੈੱਕ ਕਰੋ ਜੀ ਸੈਕਿੰਡ ਕਲਰ, ਕਾਟਨ ਬਹੁਤ ਹੀ ਜ਼ਿਆਦਾ ਵਧੀਆ ਵਾਲੀ ਕਾਟਨ ਲੱਗੀ ਹੋਈ ਹੋਈ ਆ, ਸੈਲਫ ਪ੍ਰਿੰਟ ਦੇ ਵਿੱਚ। ਚੈੱਕ ਕਰਵਾ ਦਿਓ ਨੇੜੇ, ਬਹੁਤ ਹੀ ਸੋਹਣੀ ਬਾਟਮ ਆਊਗੀ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਦੁਪੱਟਿਆਂ ਦੇ ਕੰਟਰਾਸਟ ਕਿੰਨੇ ਸੋਹਣੇ ਨੇ, ਵਾਓ, ਬਹੁਤ ਸੋਹਣਾ ਕਲਰ ਕੰਟਰਾਸਟ ਹੈ। ਤੇ ਤੁਸੀਂ ਵਿਜ਼ਿਟ ਕਰਕੇ ਵੀ ਸ਼ਾਪ ਤੇ ਤੁਸੀਂ ਇਦਾਂ ਦੀ ਵੈਰਾਈਟੀ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਤੁਹਾਨੂੰ 1200, 1300, 1500, 1000, ਇਸ ਤੋਂ ਵੀ ਨੀਚੇ ਉੱਪਰ ਸਾਰੇ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੁੰਦੀ ਆ। ਸਾਰੀ ਪੋਸੀਬਲ ਵੀ ਨਹੀਂ ਹੁੰਦੀ ਵੀਡੀਓ 'ਚ ਦਿਖਾਉਣੀ। ਬਹੁਤ ਸੋਹਣੀ ਕਲੈਕਸ਼ਨ ਆ ਜੀ ਇਹ। ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਬੁੱਕ ਕਰਵਾ ਸਕਦੇ ਹੋ, ਸਾਨੂੰ ਡੀਐਮ ਕਰ ਸਕਦੇ ਹੋ। ਇਦਾਂ ਦੀ ਸੋਹਣੀ ਸੋਹਣੀ ਕਲੈਕਸ਼ਨ ਅਸੀਂ ਤੁਹਾਡੇ ਲਈ ਡੇਲੀ ਲੈ ਕੇ ਆਉਂਦੇ ਰਹੀਏ, ਤਾਂ ਸਾਡਾ ਪੇਜ ਸਬਸਕ੍ਰਾਈਬ ਕਰਨਾ ਨਾ ਭੁੱਲਿਓ YouTube ਤੇ, ਤੇ ਨਾਲ ਹੀ ਸਾਡਾ Instagram ਦੇ ਉੱਤੇ ਬਣਿਆ ਹੋਇਆ Skyline Fashion Store। Contrast check ਕਰੋ ਜੀ, ਲਾਈਟ ਨਾਲ ਡਾਰਕ ਦਾ, ਵਾਓ, ਬਹੁਤ ਹੀ ਜ਼ਿਆਦਾ ਲਾਈਟ weight ਤੇ ਬਹੁਤ ਹੀ ਸੋਹਣੇ ਕਾਟਨ ਦੇ ਸੂਟ ਨੇ। ਜਿਹੜਾ ਵੀ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਸਕਦੇ ਹੋ। ਇਦਾਂ ਦੀ ਵੈਰਾਈਟੀ ਦੇਖਣ ਦੇ ਲਈ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ, ਤਾਂ ਕਿ ਤੁਹਾਡੇ ਲਈ ਡੇਲੀ ਅਪਡੇਟਸ ਲੈ ਕੇ ਆਉਂਦੇ ਰਹੀਏ। Thank you.